सरफरोशी की तमन्ना अब हमारे दिल में है, देखना है जोर कितना बाजुए कातिल में है। वक्त आने दे बता देंगे तुझे ऐ आसमां, हम अभी से क्या बताएं क्या हमारे दिल में है। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਮੁਖ ਸੰਧੂ। ਇੱਕ ਵਾਰ ਫੇਰ ਤੋਂ ਹਾਜ਼ਰ ਹੋਏ ਹਾਂ ਜੀ ਇਸ ਸਮੇਂ ਦੀਆਂ ਕੁਝ ਵੱਡੀਆਂ ਅਤੇ ਖਾਸ ਅਪਡੇਟਸ ਲੈ ਕੇ। ਦੋਸਤੋ, ਕੀ ਕੀ ਨਵੇਂ ਘਟਨਾਕ੍ਰਮ ਹੋਏ ਹਨ, ਜਾਣਨ ਦੇ ਲਈ ਜੁੜੇ ਰਹੋ ਆਖਿਰ ਤੱਕ। ਦੋਸਤੋ, ਸਭ ਤੋਂ ਪਹਿਲਾਂ ਸਿੰਘੂ ਬਾਰਡਰ ਦੀ ਹੀ ਗੱਲ ਕਰ ਲੈਂਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਨੇ ਸਾਰਿਆਂ ਨੇ ਜੱਗੀ ਬਾਬੇ ਦੀ ਇੱਕ ਵੀਡੀਓ ਦੇਖੀ ਹੋਣੀ, ਜੋ ਕਿ ਦੋਸਤੋ ਸੋਸ਼ਲ ਮੀਡੀਆ ਦੇ ਉੱਪਰ ਇਸ ਸਮੇਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਅਤੇ ਹਰ ਕੋਈ ਜਿੱਥੇ ਕਿ ਜੱਗੀ ਬਾਬੇ ਦੀ ਤਾਰੀਫ ਕਰ ਰਿਹਾ ਹੈ, ਉੱਥੇ ਹੀ ਦੂਸਰੇ ਪਾਸੇ ਪ੍ਰਸ਼ਾਸਨ ਨੂੰ ਲਾਹਨਤਾਂ ਵੀ ਪਾ ਰਿਹਾ ਹੈ।
ਪਿੰਡ से आए हैं, हाँ, जिला तहसील बरनाला। ਚੜ੍ਹਦੀ ਕਲਾ, ਵਾਹਿਗੁਰੂ ਚੜ੍ਹਦੀ ਕਲਾ रखे। जो हमारे को जो मर्जी मार दे, हम आपके हक्का के लिए जरूर लड़ेंगे, किसी से हम बाहर नहीं करेंगे। हम मरने वाली कौम नहीं। बोले।
ਦੋਸਤੋ, ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਸ਼ੇਰ ਨੂੰ ਸ਼ਾਇਦ ਦੇਖਿਆ ਹੋਵੇ ਸਰਕਸ ਵਗੈਰਾ ਦੇ ਵਿੱਚ, ਪਰ ਦੋਸਤੋ ਦਿੱਲੀ ਦੇ ਵਿੱਚ ਤੁਸੀਂ ਇਸ ਸ਼ੇਰ ਨੂੰ ਖੁੱਲ੍ਹਾ ਘੁੰਮਦੇ ਦੇਖ ਸਕਦੇ ਹੋ, ਜੋ ਕਿ ਆਪਣੇ ਸਰੀਰ ਦੇ ਉੱਪਰ ਐਨੇ ਜ਼ਖਮਾਂ ਦੇ ਬਾਵਜੂਦ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਅਤੇ ਜੈਕਾਰੇ ਲਗਾ ਰਿਹਾ ਹੈ। ਅਤੇ ਦੋਸਤੋ, ਜੱਗੀ ਬਾਬੇ ਦੀ ਇਸੇ ਜੈਕਾਰੇ ਲਗਾਉਣ ਵਾਲੀ ਵੀਡੀਓ ਨੇ ਪੂਰੀ ਦੁਨੀਆ ਦਾ ਦਿਲ ਜਿੱਤ ਲਿਆ ਹੈ। ਦੂਸਰੇ ਪਾਸੇ ਹਰ ਕੋਈ ਪ੍ਰਸ਼ਾਸਨ ਦੇ ਉੱਪਰ ਥੂ ਥੂ ਕਰ ਰਿਹਾ ਹੈ। ਅਤੇ ਦੋਸਤੋ, ਹੁਣ ਇਹੀ ਮੁੰਡਾ ਜੱਗੀ ਬਾਬਾ ਸਾਹਮਣੇ ਆਇਆ ਹੈ ਅਤੇ ਇਸ ਨੇ ਸਾਹਮਣੇ ਆ ਕੇ ਪੂਰੀ ਘਟਨਾ ਦੱਸੀ ਹੈ ਕਿ ਆਖਰ ਇਸ ਦੇ ਨਾਲ ਕੀ ਕੀ ਹੋਇਆ ਅਤੇ ਕਿਸ ਤਰ੍ਹਾਂ ਇਸ ਨੂੰ ਪੁਲਿਸ ਵਾਲਿਆਂ ਨੇ ਜੱਫਾ ਪਾਇਆ ਅਤੇ ਨਾਲ ਹੀ ਉੱਥੇ ਖੜੇ ਹੋਏ ਪੰਜਾਹ ਗੁੰਡਿਆਂ ਚੋਂ ਕਿਸ ਤਰ੍ਹਾਂ ਇਹ ਛੁੱਟ ਕੇ ਆਏ। ਹੋਰ ਵੀ ਦੋਸਤੋ ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਆਓ ਇਹਨਾਂ ਦੀ ਇਸ ਵੀਡੀਓ ਵੱਲ ਨਿਗਾਹ ਮਾਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਸੀਰ ਸਿੰਘ ਹੈ ਜੀ। ਉਹ ਪੁਲਿਸ ਨੇ ਜੀ ਲਾਠੀ ਚਾਰਜ ਕੀਤਾ ਸੀ, ਜੋ ਸਾਨੂੰ ਰੂਟ ਦਿੱਤਾ ਸੀ ਉਹ ਰੂਟ ਦੇ ਨਾਲ ਬੈਰੀਕੇਡ ਦੇ ਨਾਲ ਰਸਤੇ ਸਾਡੇ ਕੁਝ ਲੀਡਰ ਸੀ ਜਿਹੜੇ ਉੱਥੇ ਖੜੇ ਸਨ, ਉੱਥੋਂ ਮੈਨੂੰ ਚੱਕਣ ਦੀ ਉਹਨੇ ਵੀਹ ਪੰਜਾਹ ਬੰਦਿਆਂ ਨੇ ਕੋਸ਼ਿਸ਼ ਕੀਤੀ ਵੀ ਚੱਕ ਕੇ ਲੈ ਆਈਏ। ਸਾਨੂੰ ਕਿਹਾ ਵੀ ਤੇ ਬੰਦੇ ਨੂੰ ਚੁੱਕੋ, ਸਾਨੂੰ ਬੜਾ ਪਰੇਸ਼ਾਨ ਕੀਤਾ ਹੈ। ਕਹਿੰਦਾ ਮੈਂ ਸੰਗਤ ਦੀ ਜਿੰਨੀ ਕੁ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਬਖਸ਼ਿਸ਼ ਹੈ ਸਾਨੂੰ ਜਿੰਨੀ ਹੈ ਥੋੜੀ ਬਹੁਤੀ, ਬਾਕੀ ਸੰਗਤ ਦੀ ਸੇਵਾ ਕਰ ਰਿਹਾ ਹਾਂ। ਉਹਦੀ ਕਿਰਪਾ ਨਾਲ ਮੈਂ ਵੀਹ ਪੰਜਾਹ ਬੰਦਿਆਂ ਚੋਂ ਲਾਠੀਆਂ ਵੀ ਮਾਰੀਆਂ ਤੇ ਸੱਟਾਂ ਵੀ ਮਾਰੀਆਂ ਸੀ। ਗੁਰੂ ਦੀ ਕਿਰਪਾ ਦੇ ਸੰਗਤ ਦੀ ਕਿਰਪਾ ਸਦਕਾ ਅਸੀਂ ਆਏ ਹਾਂ। ਵੀਹ ਪੰਜਾਹ ਬੰਦਿਆਂ ਨੇ ਕੁੱਟਿਆ ਵੀ ਅਤੇ ਵੀਹ ਪੰਜਾਹ ਬੰਦਿਆਂ ਦੇ ਵਿੱਚੋਂ ਛੁੱਟ ਕੇ ਆਏ। ਸਭ ਤੋਂ ਵੱਡੀ ਮੈਨੂੰ ਗੁਰਸਿੱਖ ਸੰਗਤਾਂ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਖਸ਼ਿਸ਼ ਕਰਕੇ ਅਸੀਂ ਵੀਹ ਪੰਜਾਹ ਬੰਦਿਆਂ ਚੋਂ ਛੁੱਟ ਕੇ ਆਏ ਹਾਂ।
ਤੁਹਾਡੇ ਸੱਟ ਵੀ ਲੱਗੀ ਨਾ, ਉੱਤੋਂ ਠੰਡ ਦਾ ਜਿਹੜਾ ਉਹ ਮੌਸਮ ਆ।
ਨਹੀਂ ਬਾਈ, ਚੜ੍ਹਦੀ ਕਲਾ ਚ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤ ਦੀ ਕਿਰਪਾ ਦੇ ਸਦਕਾ ਮੈਂ ਜਿਉਂਦਾ। ਉੱਥੇ ਪੱਗ ਵੀ ਲੱਥ ਗਈ, ਸਾਡੀ ਕਿਰਪਾਨ ਵੀ ਰਹਿ ਗਈ। ਸਾਡੇ ਕਹਿੰਦੇ ਅੱਤਵਾਦੀ ਸਾਡੇ ਤੇ ਕਿਰਪਾਨ ਚਲਾਉਂਦੇ ਨੇ। ਮੈਂ ਕਿਹਾ ਸਾਡੇ ਕੋਲ ਤਾਂ ਕਿਰਪਾਨ ਹੀ ਭੋਗ ਲਵਾਉਣ ਵਾਲੀ ਹੈ, ਜਦ ਕਿ ਸਾਡੇ ਕੋਲੇ ਵੱਡੀ ਹੁੰਦੇ ਸਾਡੇ ਤੇ ਵੱਡਾ ਉਹਨਾਂ ਨੇ। ਤੀਜੀ ਗੱਲ ਵੀਰ ਜੀ ਇਹ ਹੈ, ਸਾਨੂੰ ਕਹਿੰਦੇ ਤੁਸੀਂ ਇਕੱਲੇ ਬੰਦੇ, ਤੁਸੀਂ ਉੱਥੇ ਤੁਹਾਡੇ ਨਾਲ ਹੋਰ ਨਹੀਂ ਸੀ ਬੰਦੇ, ਪਰ ਸਾਨੂੰ ਇੰਨਾ ਟਾਈਮ ਦੇ ਪਿੰਡ ਦੀ ਸੰਗਤ ਦੇ ਨਾਲ ਸੀ ਜਿਹੜਾ ਸਾਨੂੰ ਇੰਨਾ ਟਾਈਮ ਦੇਖਿਆ ਜਾਂਦਾ ਵੀ ਤੁਸੀਂ ਇੰਨਾ ਟਾਈਮ ਇਕੱਲੇ ਤੁਸੀਂ ਕੀ ਕਰਦੇ ਸੀ ਉੱਥੇ, ਕੀ ਕਰਦੇ ਸੀ। ਮੈਂ ਸਿਰਫ ਆਪਣੀ ਪੱਗ ਲਈ ਖੜਾ ਸੀਗਾ।
ਵੀਰ ਇਮੋਸ਼ਨਲ ਹੋ ਗਏ ਨੇ ਸਾਡੇ ਨਾਲ। ਹਾਂ, ਕੋਈ ਗੱਲ ਨਹੀਂ।
ਵੀ ਵੈਸੇ ਮੈਂ ਮੈਂ ਪੱਗ ਲੈ ਕੇ ਆਪਣੀ ਲੈ ਕੇ ਜਾਣਾ ਤੇ ਪੱਗ ਦਾ ਟੋਟਾ ਸਾਡਾ ਢਾਈ ਮੀਟਰ ਸੀ, ਛੇ ਮੀਟਰ ਮੇਰੀ ਪੱਗ ਉੱਥੇ ਰਹਿ ਗਈ, ਪਰ ਮੈਨੂੰ ਭਾਵੇਂ ਮਾਰ ਦਿੰਦੇ, ਮੈਂ ਆਵਦੀ ਪੱਗ ਦਾ ਟੋਟਾ ਲੈ ਕੇ ਉੱਥੋਂ ਤੁਰਿਆ।
ਤੁਹਾਡੇ ਉਹ ਹੱਥ ਸੀ
ਮੈਂ ਕਿ ਉੱਥੋਂ ਫੇਰ ਜਾਊਂ, ਮੇਰੀ ਪੱਗ ਦਾ ਟੋਟਾ ਦੇ ਦਿਓ, ਭਾਵੇਂ ਮੈਨੂੰ ਇੱਥੇ ਹੀ ਮਾਰ ਦੇ, ਪੱਗ ਦਾ ਟੋਟਾ ਨਾਲ ਲੈ ਕੇ ਜਾਊਂ ਮੈਂ ਆਪਣਾ।
ਇੱਥੇ ਮਾਰ।
ਤਾਂ ਦੋਸਤੋ, ਇਸ ਯੋਧੇ ਜਾਣੀ ਕਿ ਜੱਗੀ ਬਾਬੇ ਦੀਆਂ ਗੱਲਾਂ ਸੁਣ ਕੇ ਸਭ ਦਾ ਹੀ ਭਾਵੁਕ ਹੋਣਾ ਲਾਜ਼ਮੀ ਹੈ। ਦੋਸਤੋ, ਸਰਕਾਰਾਂ ਹਰ ਇੱਕ ਹੱਥ ਕੰਡਾ ਅਪਣਾ ਚੁੱਕੀਆਂ ਹਨ ਅੰਦੋਲਨ ਨੂੰ ਸ਼ਾਂਤ ਕਰਵਾਉਣ ਦੇ ਲਈ, ਖਤਮ ਕਰਨ ਦੇ ਲਈ ਹਰ ਇੱਕ ਪੈਂਤਰਾ ਖੇਲਿਆ ਜਾ ਚੁੱਕਿਆ ਹੈ। ਅਤੇ ਦੋਸਤੋ, ਹੁਣ ਸਰਕਾਰਾਂ ਕੋਲ ਜਿਹੜੇ ਇੱਕ ਦੋ ਪੱਤੇ ਬਚੇ ਹਨ, ਉਹਨਾਂ ਨੂੰ ਵੀ ਸਰਕਾਰ ਖੇਲਣਾ ਚਾਹੁੰਦੀ ਹੈ ਅਤੇ ਦੇਖਣਾ ਚਾਹੁੰਦੀ ਹੈ ਸ਼ਾਇਦ ਇਹਨਾਂ ਦੇ ਵਿੱਚ ਹੀ ਸਫਲ ਹੋ ਸਕੇ। ਅਤੇ ਦੋਸਤੋ, ਹੁਣ ਵਾਰੀ ਹੈ ਪੱਤਰਕਾਰ ਭਾਈਚਾਰੇ ਦੀ, ਜਿਹੜਾ ਕਿ ਇਸ ਅੰਦੋਲਨ ਦੀ ਸੱਚਾਈ ਦਿਖਾ ਰਿਹਾ ਹੈ। ਤੁਹਾਨੂੰ ਤਾਂ ਯਾਦ ਹੀ ਹੈ ਸਿੰਘੂ ਬਾਰਡਰ ਦੇ ਉੱਪਰ ਇੱਕ ਦਿਨ ਪਹਿਲਾਂ ਜੋ ਗੁੰਡਿਆਂ ਦੁਆਰਾ ਹਮਲਾ ਕੀਤਾ ਗਿਆ ਸੀ ਸ਼ਾਂਤ ਬੈਠੇ ਕਿਸਾਨਾਂ ਦੇ ਉੱਪਰ, ਉਹਨਾਂ ਦੇ ਵਿੱਚੋਂ ਦੋਸਤੋ ਬਹੁਤ ਸਾਰੇ ਲੋਕ ਬੀਜੇਪੀ ਦੇ ਬੰਦੇ ਸੀ ਅਤੇ ਇੱਕ ਪੱਤਰਕਾਰ ਜਿਸ ਦਾ ਕਿ ਨਾਮ ਹੈ ਮਨਦੀਪ ਸਿੰਘ ਪੂਨੀਆ, ਜੋ ਕਿ ਹਰਿਆਣੇ ਦੇ ਰਹਿਣ ਵਾਲੇ ਹਨ। ਦੋਸਤੋ, ਮਨਦੀਪ ਸਿੰਘ ਪੂਨੀਆ ਨੇ ਇਹਨਾਂ ਦੇ ਵਿੱਚੋਂ ਕੁਝ ਬੰਦਿਆਂ ਨੂੰ ਪਹਿਚਾਣ ਲਿਆ ਸੀ ਅਤੇ ਉਸ ਨੇ ਆਪਣੇ ਫੇਸਬੁੱਕ ਲਾਈਵ ਤੇ ਆ ਕੇ ਇਹਨਾਂ ਕੁਝ ਬੰਦਿਆਂ ਦੀ ਸੱਚਾਈ ਦੱਸੀ ਸੀ ਅਤੇ ਦੱਸਿਆ ਸੀ ਕਿ ਇਹ ਸਿੰਘੂ ਬਾਰਡਰ ਦੇ ਆਸ-ਪਾਸ ਦੇ ਲੋਕ ਨਹੀਂ ਹਨ, ਸਗੋਂ ਇਹ ਬੀਜੇਪੀ ਦੇ ਬੰਦੇ ਹਨ ਜੋ ਕਿ ਕਿਸਾਨਾਂ ਨੂੰ ਨਿਸ਼ਾਨਾ ਬਣਾ ਰਹੇ ਹਨ।
मैंने रात भर देखा कि कौन लोग थे, उन, उन लोगों जो पहले आए हाथों में तिरंगे लेकर और किसानों को गालियां दे रहे थे और उनके ऊपर पथराव किया। उसकी मैं कुछ फोटोज आपको दिखा देता हूं और फिर मैं आपको बता देता हूं। आपको ये मनोज तिवारी के साथ दिख रहे हैं, ये जो इस जिनके ऊपर एरो लगा हुआ है। ऐसे ही इनकी फेसबुक प्रोफाइल है प्रदीप खत्री ठोलेदार, जिला प्रभारी, इन्होंने खुद लिखा हुआ है। ये प्रोफाइल भी मैं आपको चेक करवाऊंगा पूरी फेसबुक की इनकी। ये देखिए, ये कल दंगाइयों में थे, ये आप शकल मैच कर लीजिए, ये ये देखिए, ये ये यही इंसान है। अब इसकी प्रोफाइल मैं आपको दिखाना चाहूँगा इस आदमी की। फेसबुक पे आप देखेंगे तो एक अंकित शर्मा नाम के इंसान ने कल गए हुए कि इसकी वीडियो भी पोस्ट कर रखी है, जो जी न्यूज़ को ये इंटरव्यू दे रहा है। देखिए इसकी आप प्रोफाइल चेक करेंगे तो इसके इसकी प्रोफाइल पे खूब दिख जाएगा कि ये कौन सी प्रदीप खत्री ठोलेदार और ये बीजेपी का ये गणतंत्र दिवस की बधाई दे रहा है।
ਤਾਂ ਦੋਸਤੋ, ਤੁਸੀਂ ਨੇ ਦੇਖਿਆ ਕਿ ਸਿੰਘੂ ਬਾਰਡਰ ਦੇ ਉੱਪਰ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਹ ਬੀਜੇਪੀ ਦੇ ਬੰਦੇ ਸੀ ਅਤੇ ਇਸ ਗੱਲ ਦਾ ਖੁਲਾਸਾ ਕੀਤਾ ਸੀ ਮਨਦੀਪ ਸਿੰਘ ਪੂਨੀਆ, ਜੋ ਕਿ ਇੱਕ ਪੱਤਰਕਾਰ ਹੈ ਹਰਿਆਣੇ ਦਾ। ਅਤੇ ਦੋਸਤੋ, ਇਸ ਨੇ ਬੀਜੇਪੀ ਦੇ ਕਈ ਬੰਦਿਆਂ ਦਾ ਖੁਲਾਸਾ ਆਪਣੇ ਫੇਸਬੁੱਕ ਲਾਈਵ ਦੇ ਵਿੱਚ ਕੀਤਾ ਸੀ। ਅਤੇ ਦੋਸਤੋ, ਜਦੋਂ ਇਹ ਇਸ ਦੀ ਵੀਡੀਓ ਵਾਇਰਲ ਹੋਈ ਜਿਹੜੀ ਕਿ ਤੁਸੀਂ ਨੇ ਦੇਖੀ ਹੈ, ਉਸ ਤੋਂ ਕੁਝ ਹੀ ਘੰਟੇ ਬਾਅਦ ਦੋਸਤੋ ਇਸ ਬੰਦੇ ਨੂੰ ਸਿੰਘੂ ਬਾਰਡਰ ਦੇ ਉੱਪਰੋਂ ਪੁਲਿਸ ਨੇ ਚੱਕ ਲਿਆ, ਜਿਸ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਹੈ। ਆਓ ਉਹ ਵੀਡੀਓ ਦੇਖ ਲੈਂਦੇ ਹਾਂ।
ਤਾਂ ਦੋਸਤੋ, ਤੁਸੀਂ ਨੇ ਦੇਖਿਆ ਕਿ ਜਿਹੜਾ ਪੱਤਰਕਾਰ ਕਿਸਾਨਾਂ ਦਾ ਸੱਚ ਦਿਖਾ ਰਿਹਾ ਸੀ, ਕਿਸਾਨਾਂ ਦੇ ਨਾਲ ਖੜਿਆ ਸੀ ਅਤੇ ਕਈ ਮਹੀਨਿਆਂ ਤੋਂ ਬਾਰਡਰ ਦੇ ਉੱਪਰ ਬੈਠਾ ਹੋਇਆ ਸੀ, ਸੱਚ ਦਿਖਾ ਰਿਹਾ ਸੀ ਦਿਨ ਰਾਤ, ਉਸ ਨੂੰ ਕਿਸ ਤਰ੍ਹਾਂ ਦੋਸਤੋ ਪੁਲਿਸ ਦੁਆਰਾ ਚੱਕਿਆ ਗਿਆ ਹੈ ਸਰਕਾਰ ਦੇ ਇਸ਼ਾਰਿਆਂ ਦੇ ਉੱਪਰ। ਉਸੇ ਹੀ ਦੋਸਤੋ, ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਕਿ ਸਿੰਘੂ ਬਾਰਡਰ, ਟਿਕਰੀ ਬਾਰਡਰ ਅਤੇ GazipurBorder ਦੇ ਉੱਪਰ ਹੁਣ ਮਾਹੌਲ ਬਿਲਕੁਲ ਬਦਲ ਗਿਆ ਹੈ ਅਤੇ ਪੂਰੀ ਤਰ੍ਹਾਂ ਇਹ ਬਾਰਡਰ ਦੁਬਾਰਾ ਇੱਕ ਵਾਰ ਫੇਰ ਤੋਂ ਭਰਨੇ ਸ਼ੁਰੂ ਹੋ ਚੁੱਕੇ ਹਨ ਅਤੇ ਕਿਸਾਨਾਂ ਦਾ ਇਕੱਠ ਇੱਥੇ ਠਾਠਾ ਮਾਰ ਰਿਹਾ ਹੈ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਭ ਨੂੰ ਦੇਖ ਕੇ ਸਰਕਾਰਾਂ ਦੀ ਨੀਂਦ ਉੱਡੀ ਹੋਈ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਕੋਈ ਚੰਗੀ ਖਬਰ ਜਲਦ ਮਿਲਣ ਦੀ ਉਮੀਦ ਹੈ, ਕਿਉਂਕਿ ਦੋਸਤੋ ਤੁਹਾਨੂੰ ਤਾਂ ਪਤਾ ਹੀ ਹੈ ਕਿ ਸਰਕਾਰਾਂ ਨੇ ਸਾਰੇ ਹੱਥ ਕੰਡੇ ਅਪਣਾ ਲਏ ਹਨ ਅਤੇ ਹੁਣ ਉਮੀਦ ਹੈ ਕਿ ਜਲਦ ਹੀ ਕੋਈ ਚੰਗੀ ਖਬਰ ਸੁਣਨ ਨੂੰ ਮਿਲੇਗੀ, ਅਗਰ ਲੋਕਾਂ ਦਾ ਏਕਾ ਇਸੇ ਤਰ੍ਹਾਂ ਬਣਿਆ ਰਿਹਾ ਅਤੇ ਸ਼ਾਂਤੀ ਦੇ ਨਾਲ ਬਾਰਡਰਾਂ ਦੇ ਉੱਪਰ ਡਟੇ ਰਹੇ। ਤਾਂ ਦੋਸਤੋ, ਇਸ ਤੋਂ ਬਾਅਦ ਕੁਝ ਘੰਟੇ ਪਹਿਲਾਂ Lakha Sidhana ਵੀ ਲਾਈਵ ਆਏ ਤੇ ਲਾਈਵ ਆ ਕੇ ਉਹਨਾਂ ਨੇ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਲਾਹਣਤਾਂ ਪਾਈਆਂ ਹਨ ਜਿਹੜੇ ਕਿ ਅੰਦੋਲਨ ਦੇ ਵਿੱਚ ਬਾਰਡਰਾਂ ਦੇ ਉੱਪਰ ਉੱਚੀ ਆਵਾਜ਼ਾਂ ਲਾ ਕੇ ਟਰੈਕਟਰਾਂ ਦੇ ਨਾਲ ਨੱਚਦੇ ਸੀ ਅਤੇ ਨਾਲ ਨਾਲ ਉਹਨਾਂ ਨੇ ਆਪਣੇ ਟਰੈਕਟਰਾਂ ਦੇ ਉੱਪਰ ਕੁਝ ਐਸੀਆਂ ਚੀਜ਼ਾਂ ਲਿਖਾਈਆਂ ਹੋਈਆਂ ਸੀ ਜਿਵੇਂ ਕਿ ਉਹ ਹਰ ਮੌਕੇ ਦੇ ਉੱਪਰ ਕਿਸਾਨਾਂ ਨਾਲ ਖੜਨਗੇ ਅਤੇ ਭੱਜਣਗੇ ਨਹੀਂ। ਪਰ ਦੋਸਤੋ, ਉਹੋ ਜਿਹੇ ਲੋਕ ਸਭ ਤੋਂ ਪਹਿਲਾਂ ਭੱਜੇ ਹਨ। ਆਓ ਸੁਣਦੇ ਹਨ ਲੱਖੇ ਨੇ ਕਿਸ ਤਰ੍ਹਾਂ ਉਹਨਾਂ ਦੀ ਲਾਹ ਪਾਕ ਕਰੀ ਹੈ।
ਪਹਿਲਾਂ ਤਾਂ ਅਸੀਂ ਮੇਲਾ ਹੀ ਦੇਖਿਆ, ਬਦਾਮ ਖਾ ਕੇ ਗਏ ਆ ਇੱਥੋਂ, ਕਈ ਤਰ੍ਹਾਂ ਦੇ ਲੰਗਰ ਛਕ ਕੇ ਗਏ ਆ ਵੱਖਰੇ ਵੱਖਰੇ। ਸੰਘਰਸ਼ ਹੁਣ ਸ਼ੁਰੂ ਹੋਇਆ, ਹੁਣ ਹੁਣ ਪਤਾ ਲੱਗੂ ਬੜੇਵੇਂ ਖਾਣੀ ਨਿਤਰੂਗੀ। ਹੁਣ ਆਏ ਜਿਵੇਂ ਆਪਾਂ ਜਾਂਦੇ ਆ ਕੋਈ ਮੇਲਾ ਦੇਖਣ, ਜਵਾਕਾਂ ਨੂੰ ਲੈ ਕੇ ਸ਼ੁਗਲ ਮੇਲਾ ਕਰਕੇ, ਹਾਂ ਦੋ ਦਿਨ ਬਾਈ ਬਹੁਤ ਵਧੀਆ ਬਹੁਤ ਵਧੀਆ ਆ ਗਏ। ਐ ਨਹੀਂ ਹੁਣ ਆਇਆ ਅਸਲੀ ਅਸਲੀ ਹੁਣ ਆਇਆ ਮੈਦਾਨ। ਮੈਂ ਉਹਨਾਂ ਪੰਜਾਬ ਵਾਲੇ ਮੇਰੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਯਾਰ ਹੁਣ ਆਪਣੀ ਮਾਂ ਧਰਤੀ ਨੂੰ ਫਿਰ ਕਿਹੜਾ ਮੂੰਹ ਦਿਖਾਵਾਂ? ਨੂੰ ਪੁੱਛਿਓ, ਆਪਣੀ ਜ਼ਮੀਰ ਨੂੰ ਪੁੱਛਿਓ, ਆਪਣੀ ਆਤਮਾ ਨੂੰ ਪੁੱਛਿਓ ਕਿ ਜਦੋਂ ਅਸੀਂ ਕਿਉਂ ਆ ਗਏ ਉੱਥੇ? ਵੱਡੇ ਵੱਡੇ ਗੱਲਾਂ ਲਿਖ ਕੇ ਗਏ ਟਰਾਲੀਆਂ ਟਰੈਕਟਰਾਂ ਤੇ, ਜਿੱਤਾਂਗੇ ਜਾਂ ਮਰਾਂਗੇ, ਜਾਰੀ ਜੰਗ ਰੱਖਿਓ, ਜਿੱਤਾਂਗੇ ਜ਼ਰੂਰ, ਇਹੋ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਸੀ ਸਾਡੇ ਟਰੈਕਟਰਾਂ ਤੇ। ਗੀਤ ਚੱਲਦੇ ਹੁੰਦੇ ਸਾਡੇ ਟਰੈਕਟਰਾਂ ਦੇ ਉੱਤੇ, ਪੇਚਾ ਪੈ ਗਿਆ ਸੈਂਟਰ ਨਾਲ, ਖਿੱਚ ਲਾ ਤਿਆਰੀ ਦਿੱਲੀ ਨੂੰ, ਦਿੱਲੀਏ ਮੁੜਾਂਗੇ ਲੈ ਕੇ ਪੰਜਾਬ ਨੂੰ ਹੱਕ ਆਪਣੇ। ਬੜਾ ਮੈਨੂੰ ਲੱਗਦਾ ਨੇ ਬੜਾ ਜਲਵਾ ਮੁੰਡਿਆਂ 'ਚ, ਬੜਾ ਜੋਸ਼ ਹੈ ਯਾਰ, ਪੱਕਾ ਹੀ ਹੱਕ ਲੈ ਕੇ ਮੁੜਾਂਗੇ। ਉਹ ਕਿੱਥੇ ਗਏ ਯਾਰ ਤੁਹਾਡੀਆਂ ਉਹ ਗੱਲਾਂ ਹੈਂ?
ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਦੋਸਤੋ, ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਜਾਂ ਫਿਰ ਕੋਈ ਇਸ ਵੀਡੀਓ ਦੇ ਨਾਲ ਗੁੱਸਾ ਗਿਲਾ ਹੋਵੇ ਤਾਂ ਦੋਸਤੋ ਤੁਸੀਂ ਇਸ ਦੇ ਕਮੈਂਟ ਰਾਹੀਂ ਜਾਂ ਫਿਰ ਸਾਨੂੰ ਸਾਡੇ Instagram ਦੇ ਉੱਪਰ ਕੰਟੈਕਟ ਕਰ ਸਕਦੇ ਹੋ।